ਕਿਉਂ ਸਾਨੂੰ ਇਹ ਦਿਨ ਚੇਤੇ ਨਹੀਂ ਰਹਿੰਦੇ? ਕਿਉਂ ਅਸੀਂ ਦੁਨਿਆਵੀ ਗੱਲਾਂ 'ਚ ਘੱਟੋ ਘੱਟ ਆਹ ਹਫ਼ਤਾ ਆਪਦਾ ਫਰਜ਼ ਨਹੀਂ ਨਿਭਾਉਂਦੇ? ਬਾਬਾ ਗੁਲਾਬ ਸਿੰਘ ਹੋਣਾ ਨੇ ਗੁਰਜੰਟ ਸਿੰਘ ਹੋਣਾ ਦਾ ਲਿਖਿਆ ਗੀਤ ਠੰਡਾ ਬੁਰਜ ਟੂ ਗਾਇਆ, ਜਿਸ 'ਚ ਮੈਨੂੰ ਵੀ ਸੇਵਾ ਨਿਭਾਉਣ ਦਾ ਮੌਕਾ ਮਿਲਿਆ। ਬਾਬਾ ਜੀ ਨੂੰ ਇਹ ਬੇਨਤੀ ਕੀਤੀ ਕਿ ਬੈਠ ਕੇ ਚਾਰ ਗੱਲਾਂ ਗੁਰੂ ਸਾਹਿਬ ਦੇ ਲਾਲਾਂ ਦੀਆਂ, ਉਸ ਦੌਰ ਦੀਆਂ, ਉਸ ਵਕਤ ਦੀਆਂ, ਤਾਂ ਜੋ ਆਉਣ ਵਾਲੀ ਪੀੜ੍ਹੀ ਤੱਕ ਇਹ ਇੰਟਰਵਿਊ ਰਵੇ, ਇਹ ਗੱਲਾਂ ਰਹਿਣ, ਇੰਟਰਵਿਊ ਨਹੀਂ ਹੈ, ਗੱਲਾਂ ਨੇ। ਔਰ ਅੱਜ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਤੇ ਮੈਂ ਘੱਟੋ ਘੱਟ ਕੁਝ ਸਮਾਂ ਬੈਠ ਕੇ ਉਸ ਸਾਕੇ ਨੂੰ, ਸਰਹੰਦ ਨੂੰ, ਸਫਰੇ ਸ਼ਹਾਦਤ ਨੂੰ ਯਾਦ ਕਰੀਏ। ਬਾਬਾ ਗੁਲਾਬ ਸਿੰਘ ਜੀ ਸਾਡੇ ਨਾਲ ਸਟੂਡੀਓ 'ਚ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਰੇਕ ਇਨਸਾਨ ਦੇ ਆਪੋ ਆਪਣੇ ਇਮੋਸ਼ਨ ਨੇ। ਜਦੋਂ ਤੁਸੀਂ ਇਹਨਾਂ ਦਿਨਾਂ 'ਚ ਸਾਹਿਬਜ਼ਾਦਿਆਂ ਵੱਲ ਆਪਦਾ ਧਿਆਨ ਲੈ ਕੇ ਜਾਂਦੇ ਹੋ।